ਭਾਰਤੀ T20 ਵਿਸ਼ਵ ਕੈਂਪੀਅਨ ਟੀਮ ਅੱਜ ਕਟਕ ਦੇ ਬਾਰਾਬਤੀ ਸਟੇਡੀਅਮ ਵਿੱਚ ਦੱਖਣ ਅਫਰੀਕਾ ਖਿਲਾਫ ਪੰਜ ਮੈਚਾਂ ਦੀ ਲੜੀ ਦੇ ਪਹਿਲੇ ਮੈਚ ਨਾਲ ਅਗਲੇ ਸਾਲ ਦੇਸ਼ ਵਿੱਚ ਹੋਣ ਵਾਲੇ T20 ਵਿਸ਼ਵ ਕੱਪ ਲਈ ਆਪਣੀਆਂ ਤਿਆਰੀਆਂ ਦੀ ਸ਼ੁਰੂਆਤ ਕਰੇਗੀ। ਇਹ ਮੈਚ ਭਾਰਤੀ ਸਮੇਂ ਅਨੁਸਾਰ ਸ਼ਾਮ 7 ਵਜੇ ਸ਼ੁਰੂ ਹੋਵੇਗਾ। ਸ਼ੁਭਮਨ ਗਿਲ ਅਤੇ ਹਾਰਦਿਕ ਪਾਂਡਿਆ ਦੀ ਵਾਪਸੀ ਨਾਲ ਟੀਮ ਨੂੰ ਮਜ਼ਬੂਤੀ ਮਿਲਣ ਦੀ ਉਮੀਦ ਜਤਾਈ ਜਾ ਰਹੀ ਹੈ। ਦੱਖਣ ਅਫਰੀਕਾ ਖਿਲਾਫ ਹੋਣ ਵਾਲੀ ਏ ਲੜੀ ਫਰਵਰੀ ਵਿੱਚ ਹੋਣ ਵਾਲੇ ਵਿਸ਼ਵ ਕੱਪ ਲਈ ਭਾਰਤ ਦੀਆਂ ਤਿਆਰੀਆਂ ਦਾ ਆਗਾਜ਼ ਹੈ ਵਿਸ਼ਵ ਕੱਪ ਤੋਂ ਪਹਿਲਾਂ ਭਾਰਤੀ ਟੀਮ 10 T20 ਮੈਚ ਖੇਡੇਗੀ ਭਾਰਤੀ ਟੀਮ ਇਹਨਾਂ ਦੋਵਾਂ ਲੜੀਆਂ ਵਿੱਚ ਸਪਸ਼ਟ ਨਜ਼ਰੀਏ ਨਾਲ ਮੈਦਾਨ ਵਿੱਚ ਉਤਰੇਗੀ ਜਿਸ ਵਿੱਚ ਉਸ ਦਾ ਮੁੱਖ ਟੀਚਾ ਵਿਸ਼ਵ ਕੱਪ ਤੋਂ ਪਹਿਲਾਂ ਖਿਡਾਰੀਆਂ ਦੀ ਭੂਮਿਕਾ ਤੈਅ ਕਰਨਾ ਅਤੇ ਲੜਿੰਦਾ ਸੁਮੇਲ ਬਣਾਉਣਾ ਹੋਵੇਗਾ ਸ਼ੁਭਮਨ ਗਿੱਲ ਦੱਖਣ ਅਫਰੀਕਾ ਖਿਲਾਫ ਕੋਲਕਾਤਾ ਵਿੱਚ ਖੇਡੇ ਗਏ ਪਹਿਲੇ ਟੈਸਟ ਮੈਚ ਵਿੱਚ ਗਰਦਨ ਵਿੱਚ ਅਕੜਾ ਕਾਰਨ ਬਾਹਰ ਹੋਣ ਮਗਰੋਂ ਵਾਪਸੀ ਕਰ ਰਹੇ ਨੇ। ਉਹਨਾਂ ਦੀ ਵਾਪਸੀ ਨਾਲ ਅਭਿਸ਼ੇਕ ਸ਼ਰਮਾ ਨਾਲ ਉਹਨਾਂ ਦੀ ਮਜ਼ਬੂਤ ਸਲਾਮੀ ਜੋੜੀ ਬਣੇਗੀ। ਭਾਰਤ ਲਈ ਹਰਦਿਕ ਪੰਡਿਆਰ ਦੀ ਵਾਪਸੀ ਵੀ ਉਨੀ ਹੀ ਮਹੱਤਵਪੂਰਨ ਹੈ। ایشیا کپ دوران فٹڑ ہون ਕਾਰਨ 2 ਮਹੀਨੇ ਤੋਂ ਵੱਧ ਸਮੇਂ ਤੋਂ ਬਾਹਰ ਰਹਿਣ ਵਾਲੇ ਇਸ ਹਰਫਨ ਮੋਲਾ ਖਿਡਾਰੀ ਨੇ ਮੁਸ਼تاق علی ٹਰਾਫੀ ਵਿੱਚ ਬੜੌਦਾ ਵੱਲੋਂ ਇੱਕ ਮੈਚ ਵਿੱਚ 42 ਕੈਂਡਾਂ ਤੇ 77 ਦੌੜਾਂ ਬਣਾਈਆਂ ਸਨ ਅਤੇ 4 ਓਵਰਾਂ ਵਿੱਚ 52 ਦੌੜਾਂ ਦੇ ਕੇ ਇੱਕ ਵਿਕਟ ਲਿਆ ਸੀ। ਕਪਤਾਨ ਸੂਰਿਆ ਕੁਮਾਰ ਯਾਦਵ ਲੰਮੇ ਸਮੇਂ ਤੋਂ ਖਰਾਬ ਦਸ਼ਾ ਦਾ ਸਾਹਮਣਾ ਕਰਿਆ ਨੇ ਆਈਪੀਐਲ ਵਿੱਚ ਉਹਨਾਂ 717 ਦੌੜਾਂ ਬਣਾਈਆਂ ਤੇ ਉਸ ਮਗਰੋਂ ਉਹ ਚੰਗਾ ਪ੍ਰਦਰਸ਼ਨ ਨਹੀਂ ਕਰ ਸਕੇ। ਸੂਰਜ ਕੁਮਾਰ ਯਾਦਵ ਦਾ ਕਹਿਣਾ ਹੈ ਕਿ ਹਰਦਿਕ ਪਾਂਡਿਆ ਦੀ ਵਾਪਸੀ ਨਾਲ ਟੀਮ ਏਸ਼ੀਆ ਕੱਪ ਵਿੱਚ ਸਫਲਤਾ ਦੀ ਰਣਨੀਤੀ ਅਤੇ ਸੰਤੁਲਨ ਮੋੜ ਹਾਸਲ ਕਰ ਲਏਗੀ